ਜਨਵਰੀ ਤੋਂ ਲੈ ਕੇ ਹੁਣ ਅਗਸਤ ਤੱਕ ਇੱਕ ਵੀ ਪੰਜਾਬੀ ਫਿਲਮ ਐਸੀ ਨਹੀਂ ਭਾਰਤ ਦੇ ਵਿੱਚ, ਪੰਜਾਬੀ ਫਿਲਮ ਜਿਹੜੀ ਕਿ ਸੁਪਰ ਡੁਪਰ ਹਿੱਟ ਹੋਈ ਹੋਵੇ। ਪਰ ਜਿਹੜੀਆਂ ਦੋ ਫਿਲਮਾਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈਆਂ ਇਸ ਕਰਕੇ ਕਿ ਇਹਦੇ ਵਿੱਚ ਪਾਕਿਸਤਾਨੀ ਕਲਾਕਾਰ ਆ, ਇਹਨਾਂ ਦੋਹਾਂ ਫਿਲਮਾਂ ਨੇ ਵਿਦੇਸ਼ਾਂ ਦੇ ਵਿੱਚ ਰਿਕਾਰਡ ਤੋੜਤੇ, ਭਾਵੇਂ ਉਹ ਅਮਰਿੰਦਰ ਗਿੱਲ ਦੀ ਚੱਲ ਮੇਰਾ ਪੁੱਤ ਭਾਗ ਚੌਥਾ ਹੋਵੇ ਤੇ ਭਾਵੇਂ ਦਿਲਜੀਤ ਦੋਸਾਂਝ ਦੀ ਹੋਵੇ ਸਰਦਾਰ ਜੀ ਥ੍ਰੀ। ਤੇ ਮੈਂ ਬੜੀ ਨਿਰਪੱਖ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਜੀ ਥ੍ਰੀ ਵੇਖਣ ਵਾਲੇ ਲੋਕਾਂ ਦੇ ਮਨ ਉਦਾਸ ਹੋਏ ਆ। ਉਹ ਇਹ ਗੱਲ ਕਹਿੰਦੇ ਵੀ ਅਸੀਂ ਵਿਵਾਦ ਕਰਕੇ ਤੇ ਦਲਜੀਤ ਦੇ ਨਾਂ ਦੇ ਕਰਕੇ ਤੇ ਪਹਿਲੀਆਂ ਦੋ ਸਰਦਾਰ ਜੀ ਹਿੱਟ ਹੋਈਆਂ ਇਹਦੇ ਕਰਕੇ ਗਏ ਆ, ਪਰ ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਆ। ਜੇ ਕਿਤੇ ਇਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਹੋਈ ਹੁੰਦੀ, ਸ਼ਾਇਦ ਇਹ ਕਾਮਯਾਬ ਨਾ ਹੁੰਦੀ, ਜੇਕਰ ਇੰਨਾ ਰੌਲਾ ਨਾ ਪਿਆ ਹੁੰਦਾ ਤਾਂ। ਇਹ ਮੇਰਾ ਨਿੱਜੀ ਤੌਰ ਤੇ ਵਿਚਾਰ ਆ, ਜਿਹੜੇ ਮੇਰੇ ਕੋਲੇ ਰਿਵਿਊ ਆਏ ਆ ਮੈਂ ਉਹਦੇ ਆਧਾਰ ਤੇ ਗੱਲ ਕਰਦਾ। ਪਰ ਅਮਰਿੰਦਰ ਗਿੱਲ ਦੀ ਫਿਲਮ ਜਿਹੜੀ ਚੱਲ ਮੇਰਾ ਪੁੱਤ ਪਾਰਟ ਟੂ, ਇਹਦੀ ਚਾਰੇ ਪਾਸੇ ਸਿਫਤ ਆ। ਭਾਵੇਂ ਆਪਾਂ ਗੱਲ ਇੰਗਲੈਂਡ ਦੀ ਕਰ ਲਈਏ, ਆਸਟ੍ਰੇਲੀਆ ਦੀ ਕਰ ਲਈਏ, ਹੋਰ ਵੱਖ-ਵੱਖ ਦੇਸ਼ਾਂ ਦੀ ਕਰ ਲਈਏ, ਇਹ ਫਿਲਮ ਆ ਜਿਹੜੀ ਉਹ ਸੌ ਬਟਾ ਸੌ ਕਹਿੰਦੇ ਵੀ ਮੈਂ ਦੇਖੀ ਨਹੀਂ ਕਿਉਂਕਿ ਆਪਾਂ ਤਾਂ ਭਾਰਤ ਦੇ ਵਿੱਚ ਵਸਦੇ ਹਾਂ, ਪਰ ਜਿਹੜੇ ਰਿਵਿਊ ਆ ਕਹਿੰਦੇ ਵੀ ਇਹ ਫਿਲਮ ਚੰਗੀ ਆ। ਤੇ ਅਮਰਿੰਦਰ ਨੇ ਇਹ ਗੱਲ ਕਹੀ ਆ ਕਿ ਇੱਕ ਦੌਰ ਸੀ ਜਦੋਂ ਸਿਨੇਮੇ ਦੇ ਬਾਹਰ ਖੜ੍ਹ ਕੇ ਟਿਕਟ ਜਿਹੜੀ ਲੈਂਦੇ ਸੀ ਲੋਕ, ਬਲੈਕ ਦੇ ਵਿੱਚ ਲੈਂਦੇ ਸੀ, ਤੇ ਐਤਕੀ ਇੱਕ ਵਾਰ ਫੇਰ ਇਸ ਫਿਲਮ ਦੇ ਰਾਹੀਂ ਮੋੜ ਆਇਆ ਵੀ ਭਾਈ ਬਲੈਕ ਦੇ ਵਿੱਚ ਟਿਕਟਾਂ ਇੰਗਲੈਂਡ ਦੇ ਵਿੱਚ ਵੀ ਵਿਕਣ ਲੱਗ ਪਈਆਂ। ਉਹਨੇ ਸਾਰਿਆਂ ਦਾ ਧੰਨਵਾਦ ਕੀਤਾ, ਅਸੀਂ ਵੀ ਧੰਨਵਾਦ ਕਰਦੇ ਹਾਂ। ਸਾਰੀਆਂ ਫਿਲਮਾਂ ਹੀ ਚੱਲਣ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਅਮਰਿੰਦਰ ਗਿੱਲ ਦਾ ਕਸੂਰ ਕੋਈ ਨਹੀਂ ਸੀ, ਦਲਜੀਤ ਦਾ ਕਸੂਰ ਕੋਈ ਨਹੀਂ ਸੀ। ਫਿਲਮਾਂ ਦੋਵੇਂ ਬਣੀਆਂ ਤੇ ਇਹਨਾਂ ਦੋਹਾਂ ਵਾਂਗੂ ਬਹੁਤ ਸਾਰੀਆਂ ਹੋਰ ਬਣੀਆਂ ਜਿਹੜੀਆਂ ਕਿ ਹਾਲ ਦੀ ਘੜੀ ਡੱਬਾ ਬੰਦ ਪਈਆਂ, ਜਿਹੜੀਆਂ ਬਣੀਆਂ ਸੀਗੀਆਂ ਜੀ ਪਹਿਲਗਾਮ ਵਾਲੇ ਹਮਲੇ ਤੋਂ ਪਹਿਲਾਂ। ਪਰ ਕਿਉਂਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਕਈ ਲੋਕਾਂ ਨੂੰ ਦੇਸ਼ ਭਗਤੀ ਸਿਰਫ ਸੋਸ਼ਲ ਮੀਡੀਆ ਤੇ ਚੜ੍ਹੀ ਹੁੰਦੀ ਹੈ ਜਾਂ ਪਿੱਟ ਸਿਆਪਾ ਕਰਨ ਦੀ ਚੜ੍ਹੀ ਹੁੰਦੀ ਹੈ, ਇਸ ਕਰਕੇ ਭਾਈ ਉਹਨਾਂ ਨੇ ਠਿੰਗ ਬਠਿੰਗੀ ਵਾਲਾ ਕੰਮ ਸ਼ੁਰੂ ਕਰਤਾ। ਚਲੋ ਇੱਥੋਂ ਵਟਤ ਨਹੀਂ ਹੋਈ, ਬਾਹਰਲੇ ਮੁਲਕਾਂ 'ਚ ਹੋ ਗਈ। ਮੇਰਾ ਖਿਆਲ ਆ ਵੀ ਦੋਵਾਂ ਫਿਲਮਾਂ ਦੇ ਖਰਚੇ ਪੱਠੇ ਸੋਹਣੇ ਪੂਰੇ ਹੋ ਗਏ ਆ। ਪਰ ਹਾਂ, ਇਹ ਗੱਲ ਸੱਚੀ ਆ ਕਿ ਇਹ ਅੱਧੋ ਅੱਧ ਦੀ ਗੱਲ ਹੁੰਦੀ ਆ। ਜੇ ਪੰਜਾਹ ਰੁਪਈਏ ਜਿਹੜੇ ਉਹ ਆਪਾਂ ਭਾਰਤ ਦੇ ਵਿੱਚੋਂ ਵੱਟਦੇ ਆ ਤੇ ਬਾਕੀ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਵੀ ਪੰਜਾਹ ਰੁਪਈਏ ਇਕੱਠੇ ਹੁੰਦੇ ਆ, ਸੌ ਰੁਪਈਆ ਫੇਰ ਬਣਦਾ। ਯਾਨੀ ਕਿ ਜਿੰਨੇ ਕੁ ਚੱਲ ਮੇਰਾ ਪੁੱਤ ਨੇ ਤੇ ਜਿੰਨੇ ਕੁ ਦਿਲਜੀਤ ਦੋਸਾਂਝ ਦੀ ਫਿਲਮ ਨੇ ਵਿਦੇਸ਼ਾਂ ਦੇ ਵਿੱਚੋਂ ਕਮਾਏ ਹੋਣੇ, ਜੇਕਰ ਭਾਰਤ ਦੇ ਵਿੱਚ ਕਮਾਏ ਹੁੰਦੇ ਇਹ ਦੁੱਗਣੇ ਦੁੱਗਣੇ ਜ਼ਰੂਰ ਹੋ ਜਾਣੇ ਸੀ। ਉਹ ਰਿਵਿਊ ਦੇਖ ਕੇ ਬਾਅਦ ਦੇ ਵਿੱਚ ਦੋ ਤਿੰਨ ਦਿਨਾਂ ਬਾਅਦ ਕੀ ਪ੍ਰਤੀਕਿਰਿਆ ਬਣਦੀ ਇਹਦੇ ਬਾਰੇ ਆਪਾਂ ਜਾਣਦੇ ਹਾਂ। ਪਰ ਅਗਲੀ ਗੱਲ ਇਹ ਆ ਵੀ ਇਸ ਸਾਲ ਦੇ ਵਿੱਚ ਭਾਰਤ ਵਿੱਚ ਸੁਪਰ ਹਿੱਟ ਫਿਲਮ ਕਿਉਂ ਨਹੀਂ ਪੰਜਾਬੀ ਆ ਰਹੀ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਪਹਿਲੇ ਸੱਤ ਮਹੀਨਿਆਂ ਦੇ ਵਿੱਚ ਉਹ ਗੱਲ ਨਹੀਂ ਬਣੀ ਹਾਲੇ ਤੱਕ ਜਿਹੜੀ ਬਣਨੀ ਚਾਹੀਦੀ ਆ? ਹਾਲੇ ਤੱਕ ਕੋਈ ਵੀ ਇੱਕ ਐਸੀ ਫਿਲਮ ਨਹੀਂ ਜਿਹੜੀ ਭਾਰਤ ਦੇ ਵਿੱਚ ਵੀ ਰਿਲੀਜ਼ ਹੋਈ ਹੋਵੇ ਤੇ ਉਹਨੇ ਆਪਦੇ ਖਰਚੇ ਪੂਰੇ ਕੀਤੇ ਹੋਣ। ਕਮਾਈ ਦੀ ਗੱਲ ਨਹੀਂ ਮੈਂ ਕਰਦਾ, ਜਿਹਦੇ ਪੈਸੇ ਨਾ ਟੁੱਟੇ ਹੋਣ। ਅੱਜ ਹੁਣ ਪੰਜ ਛੇ ਪੰਜਾਬੀ ਫਿਲਮਾਂ ਆਉਣੀਆਂ, ਮੇਰੀ ਅਰਦਾਸ ਆ ਕਿ ਇਹ ਪੰਜੇ ਛੇ ਹੀ ਚੱਲਣ। ਇਹਦੇ ਵਿੱਚ ਇੱਕ ਫਿਲਮ ਆ ਜਿਹੜੀ ਫੱਫੇ ਕੁੱਟਣੀਆਂ, ਉਹ ਆ ਰਹੀ ਜੀ ਬਾਈ ਅਗਸਤ ਨੂੰ, ਨੀਰੂ ਬਾਜਵਾ ਦੀ ਤੇ ਤਾਨੀਆਂ ਦੀ ਫਿਲਮ ਆ। ਇਹ ਫਿਲਮ ਚੰਗੀ ਚੱਲੇ, ਅਸੀਂ ਇੱਛਾ ਪਾਲਦੇ ਆ। ਫਿਰ ਜੀ ਪੰਜਾਬੀ ਆ ਗਏ ਓਏ, ਇਹ ਫਿਲਮ ਆਉਣੀ ਜੀ, ਇਹ ਫਿਲਮ ਆਊਗੀ ਜੀ ਉਨੱਤੀ ਅਗਸਤ ਨੂੰ। ਫਿਰ ਪੰਜ ਤਰੀਕ ਨੂੰ ਯਾਨੀ ਕਿ ਪੰਜ ਸਤੰਬਰ ਨੂੰ ਫਿਲਮ ਆਉਣੀ ਆ ਇੱਕ ਰਾਵੀ ਦੇ ਕੰਢੇ, ਇੱਕ ਮਿਹਰ ਫਿਲਮ ਵੀ ਆਉਣੀ ਆ, ਇਹਦੇ ਵਿੱਚ ਕਈ ਹੋਰ ਪੰਜਾਬੀ ਫਿਲਮਾਂ ਵੀ ਆ। ਇਹਦੇ ਵਿੱਚੋਂ ਕਿਹੜੀ ਫਿਲਮ ਸੁਪਰ ਡੁਪਰ ਹਿੱਟ ਹੁੰਦੀ ਆ, ਕਿਹੜੀ ਫਿਲਮ ਫਲੋਪ ਹੁੰਦੀ ਆ, ਕਿਹੜੀ ਦਰਮਿਆਨੀ ਰਹਿੰਦੀ ਆ, ਇਹ ਵਕਤ ਦੱਸੂਗਾ। ਪਰ ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਚੱਲਦੀ ਨਹੀਂ, ਤੇ ਇੱਕ ਟੁੱਚੜ ਜਿਹੀ ਫਿਲਮ ਆ ਜਿਹੜੀ ਸੈਯਾਰਾ, ਉਹ ਤਿੰਨ ਸੌ ਕਰੋੜ ਰੁਪਈਏ ਤੋਂ ਵੱਧ ਦੀ ਕਲੈਕਸ਼ਨ ਹੁਣ ਤੱਕ ਕਰਨ ਦੇ ਵਿੱਚ ਕਾਮਯਾਬ ਹੋਈ ਆ। ਭਾਰਤ ਦੇ ਵਿੱਚ ਉਹਦੇ ਵੱਖ-ਵੱਖ ਥਾਵਾਂ ਤੇ ਹਾਊਸਫੁੱਲ ਸ਼ੋਅ ਜਾ ਰਹੇ ਆ। ਇੱਥੋਂ ਇਉਂ ਲੱਗਦਾ ਵੀ ਇੱਕ ਤਾਂ ਕਹਾਣੀ ਵੀ ਕਮਜ਼ੋਰ ਆ ਸਾਡੀਆਂ ਪੰਜਾਬੀ ਫਿਲਮਾਂ ਦੀ, ਦੂਜੀ ਗੱਲ ਇੱਕ ਪੰਜਾਬ ਦਾ ਦਰਸ਼ਕ ਸਮਰਪਿਤ ਵੀ ਨਹੀਂ ਆ ਕਿਸੇ ਨੂੰ, ਉਹਦੇ ਵਿੱਚ ਨੁਕਸ ਕੱਢਣ ਦੀ ਆਦਤ ਬਹੁਤ ਆ। ਕਿਉਂਕਿ ਜੇ ਇੱਥੇ ਗੁਰੂ ਨਾਨਕ ਜਹਾਜ਼ ਫਿਲਮ ਆਉਂਦੀ ਆ ਤੇ ਆਪਾਂ ਨੂੰ ਇਹ ਲੱਗਦਾ ਜੀ ਕਿ ਤਰਸੇਮ ਜੱਸੜ ਨੇ ਦਾੜ੍ਹੀ ਆ ਜਿਹੜੀ ਉਹ ਤਾਂ ਸਿਰਫ ਪੈਸੇ ਕਮਾਉਣ ਦੇ ਲਈ ਵਧਾਈ ਆ। ਜੇ ਅਕਾਲ ਫਿਲਮ ਬਣਦੀ ਆ, ਆਪਾਂ ਕਹਿੰਦੇ ਗਿੱਪੀ ਗਰੇਵਾਲ ਨੇ ਨਕਲੀ ਦਾੜ੍ਹੀ ਲਾਈ ਪੈਸੇ ਕਮਾਉਣ ਲਈ ਆ। ਜੇ ਕੋਈ ਹਾਸੇ ਵਾਲੀ ਫਿਲਮ ਆ ਗਈ, ਆਪਾਂ ਇਹ ਗੱਲ ਕਹਿਣੀ ਲੈ ਇਹਨਾਂ ਨੂੰ ਚੰਡੀ ਚੜ੍ਹੀ ਵੀ ਆ। ਜੇ ਕੋਈ ਹੋਰ ਤਜਰਬੇ ਵਾਲੀ ਆ ਗਈ, ਆਪਾਂ ਕਹਿੰਦੇ ਲੈ ਹੁਣ ਇਹ ਤਜਰਬੇ ਕਰਨਗੇ, ਇਹਨਾਂ ਦਾ ਮੂੰਹ ਹੈ ਤਜਰਬੇ ਕਰਨ ਵਾਲਾ। ਆਪਾਂ ਨੂੰ ਵੀ ਤਾਂ ਕਿਤੇ ਟਿਕਾ ਹੈ ਨਹੀਂ, ਕਿਉਂਕਿ ਆਪਾਂ ਰੀਲ ਸਾਮਰਾਜ ਦੇ ਵਿੱਚ ਮੋਹਰੀ ਆ। ਪਰ ਸੈਯਾਰਾ ਕਿਵੇਂ ਚੱਲ ਗਈ? ਜਿਹੜੇ ਲੋਕਾਂ ਨੇ ਦੇਖੀ, ਚਲੋ ਆਪਾਂ ਤਾਂ ਦੇਖਣੀ ਵੀ ਨਹੀਂ ਸੀ, ਮੇਰੀ ਕੋਈ ਦਿਲਚਸਪੀ ਵੀ ਨਹੀਂ ਆ, ਪਰ ਜਿਹੜੇ ਲੋਕਾਂ ਨੇ ਦੇਖੀ ਉਹ ਕਹਿੰਦੇ ਵੀ ਐਡੀ ਕੋਕੇ ਗੱਡ ਇਹ ਗੱਲ ਇਹਦੇ 'ਚ ਵੀ ਨਹੀਂ ਗੀ। ਪਰ ਉਹਦਾ ਪ੍ਰਚਾਰ ਕਿਵੇਂ ਹੋਇਆ? ਹੁਣ ਪੰਜਾਬੀ ਸਿਨੇਮੇ ਨੂੰ ਉਹਨਾਂ ਦਾ ਪ੍ਰਚਾਰ ਵੀ ਸਿੱਖਣਾ ਚਾਹੀਦਾ। ਇਹ ਫਿਲਮ ਔਸਤ ਆ, ਇਹ ਫਿਲਮ ਪਹਿਲੇ ਪਿਆਰ ਦੇ ਵਿੱਚ ਧੋਖਾ ਧਾਖਾ ਖਾਣ ਵਾਲਿਆਂ ਦੇ ਨਾਲ ਜੁੜੀ ਹੋਈ ਆ। ਇਹਦੇ ਵਿੱਚ ਹੀਰੋ ਤੇ ਹੀਰੋਇਨ ਦੋਵੇਂ ਹੀ ਨਵੇਂ ਆ, ਕੋਈ ਇਹਦਾ ਪ੍ਰਚਾਰ ਨਹੀਂ ਸੀ। ਪਰ ਕਹਿੰਦੇ ਆ ਕਿ ਇਹਦੇ ਪ੍ਰਚਾਰ, ਇਹਦੀ ਰਿਲੀਜ਼ਿੰਗ ਤੋਂ ਪਹਿਲਾਂ ਵੱਡੀ ਕੰਪਨੀ ਨੂੰ ਬੁਲਾਇਆ ਗਿਆ ਜਿਹੜੀ ਕਿ ਪ੍ਰਚਾਰ ਕਰਦੀ, ਜਿਹੜੀ ਪੀ ਆਰ ਏਜੰਸੀ ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਬੈਠ ਕੇ ਸਕੀਮ ਬਣਾਈ ਗਈ ਵੀ ਜਿਹੜੇ ਇਨਫਲੂਐਂਸਰ ਹੁੰਦੇ ਆ, ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਜਾ ਕੇ ਪੇਡ ਰੀਲਾਂ ਪਾਉਂਦੇ, ਪੈਸੇ ਲੈ ਕੇ ਪ੍ਰਚਾਰ ਕਰਦੇ ਆ, ਵੀ ਕੋਈ ਐਸੀ ਸਕੀਮ ਘੜੀ ਜਾਵੇ ਵੀ ਇਹ ਪ੍ਰਚਾਰ ਕਰਨ। ਜਿਹੜੇ ਮਸ਼ਹੂਰ ਨੇ, ਜਿਨ੍ਹਾਂ ਦੇ ਇੰਸਟਾਗ੍ਰਾਮ ਦੇ ਉੱਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਮਿਲੀਅਨਾਂ ਦੀ ਗਿਣਤੀ ਦੇ ਵਿੱਚ ਫੋਲੋਅਰ ਆ, ਪੈਸੇ ਦੇ ਕੇ ਹਾਇਰ ਕੀਤੇ ਗਏ, ਉਹ ਸਿਨੇਮੇ ਦੇ ਵਿੱਚ ਫਿਲਮ ਦੇਖਣ ਵਾਸਤੇ ਬਿਠਾਏ ਗਏ। ਉਹ ਰੋਏ, ਫਿਰ ਉਹਨਾਂ ਨੇ ਭੁੱਬਾਂ ਮਾਰੀਆਂ, ਐਕਟਿੰਗ ਕੀਤੀ ਵੀ ਯਾਰ ਮੈਂ ਤਾਂ ਫਿਲਮ ਦੇਖ ਕੇ ਰੋ ਪਿਆ, ਮੇਰੇ ਤਾਂ ਰੋਣ ਆ ਗਿਆ। ਤੁਸੀਂ ਦੇਖਿਆ ਹੀ ਹੋਣਾ ਵੀ ਕਿਸ ਤਰੀਕੇ ਨਾਲ ਭੁੱਬਾਂ ਨਿਕਲ ਰਹੀਆਂ, ਕੁੜੀਆਂ ਰੋ ਰਹੀਆਂ, ਮੁੰਡੇ ਰੋ ਰਹੇ ਆ। ਪਰ ਉਹਨਾਂ ਦੇ ਵਿੱਚੋਂ ਬਹੁਤੇ ਤਾਂ ਅਸਲੀ ਹੈ ਹੀ ਨਹੀਂ, ਬਹੁਤੇ ਤਾਂ ਇੰਸਟਾਗ੍ਰਾਮ ਵਾਲੇ ਉਹ ਪੈਸੇ ਲੈ ਕੇ ਆਏ ਆ, ਉਹਨਾਂ ਦਾ ਕਿੱਤਾ ਇਹ। ਪਰ ਜਦੋਂ ਇਹ ਕੰਟੈਂਟ ਵਿਕਣ ਲੱਗ ਪਿਆ ਵੀ ਯਾਰ ਰੋਂਦੀ ਬਹੁਤ ਆ ਕੁੜੀ ਉਹ ਫਿਲਮ ਦੇਖ ਕੇ, ਉਹ ਮੁੰਡੇ ਦੀਆਂ ਭੁੱਬਾਂ ਨਿਕਲ ਗਈਆਂ, ਉਹਨੂੰ ਆਪਦੀ ਪ੍ਰੇਮਿਕਾ ਯਾਦ ਆ ਗਈ, ਉਹਨੂੰ ਆਪਣਾ ਪ੍ਰੇਮੀ ਚੇਤੇ ਆ ਗਿਆ, ਪਹਿਲਾ ਪਿਆਰ ਚੇਤੇ ਆ ਗਿਆ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਲਹਿਰ ਚੱਲ ਪਈ, ਉਹਨਾਂ ਨੇ ਜਾਗ ਲਾਤੀ ਪ੍ਰਚਾਰ ਦੇ ਰਾਹੀਂ ਇਹ ਤਰੀਕਾ ਅਪਣਾ ਕੇ। ਫਿਰ ਜਦੋਂ ਕੰਟੈਂਟ ਵਾਇਰਲ ਹੁੰਦਾ ਹੋਵੇ, ਪੰਜਾਬੀ ਤਾਂ ਜਾਂ ਗੈਰ ਪੰਜਾਬੀ ਹੁਣ ਲੀੜੇ ਲਾਹੁਣ ਨੂੰ ਫਿਰਦੇ ਰਹਿੰਦੇ ਆ। ਲਓ ਜੀ, ਫਿਰ ਉਹਨਾਂ ਨੇ ਆਪ ਭੁੱਬਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਇਹ ਇੱਕ ਐਸਾ ਟ੍ਰੈਂਡ ਚੱਲਿਆ ਵੀ ਔਸਤ ਦਰਜੇ ਦੀ ਇੱਕ ਫਿਲਮ ਆ ਜਿਹੜੀ ਉਹ ਸੁਪਰ ਹਿੱਟ ਹੋ ਗਈ। ਇਹ ਫਿਲਮ ਆ ਜਿਹੜੀ ਉਹਨੇ ਖਾਨਾਂ ਨੂੰ ਵੀ, ਜਿਹੜੇ ਕਿ ਸ਼ਾਹਰੁਖ ਖਾਨ, ਸਲਮਾਨ ਖਾਨ ਤੇ ਆਮਿਰ ਖਾਨ ਨੂੰ ਵੀ ਸੋਚਾਂ ਦੇ ਵਿੱਚ ਪਾਇਆ ਕਿ ਯਾਰ ਇਉਂ ਵੀ ਹੁੰਦਾ, ਪ੍ਰਚਾਰ ਵੀ ਇਉਂ ਹੁੰਦਾ ਤੇ ਯੂਥ ਦੀ ਪਸੰਦ ਵੀ ਇਵੇਂ ਬਣੀਦਾ। ਮਤਲਬ ਕੀ ਆ ਵੀ ਭਾਈ ਮੈਨੂੰ ਹੁਣ ਚੰਗੀ ਤਰ੍ਹਾਂ ਚੇਤੇ ਆ ਗੱਲ ਵੀ ਸੁਭਾਸ਼ ਘਈ ਨੇ ਪਿਛਲੇ ਦਿਨੀ ਇੱਕ ਗੱਲ ਕਹੀ। ਉਹ ਕਹਿੰਦੇ ਵੀ ਜਦੋਂ ਅਸੀਂ ਫਿਲਮਾਂ ਬਣਾਈਆਂ ਸੀ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ, ਮੁਹੱਬਤੀ ਤਾਣੇ ਬਾਣੇ ਵਾਲੀਆਂ, ਉਦੋਂ ਵੀ ਕਹਿੰਦੇ ਜੀ ਦੇਖੋ ਯੂਥ ਦੀ ਨਬਜ਼ ਟੋਹੀ ਗਈ ਸੀ।
ਤੇ ਸੈਯਾਰਾ ਨੇ ਵੀ ਯੂਥ ਦੀ ਨਬਜ਼ ਟੋਹੀ, ਕਿਉਂਕਿ ਇਹਨਾਂ ਨੇ ਕਾਲਜ ਦੇ ਵਿੱਚੋਂ, ਇਹਨਾਂ ਨੇ ਸਕੂਲ ਦੇ ਵਿੱਚੋਂ, ਇਹਨਾਂ ਨੇ ਘਰਦਿਆਂ ਦੇ ਕੋਲੋਂ ਪੈਸੇ ਲੈ ਕੇ ਫਿਲਮ ਦੇਖਣ ਜਾਣਾ ਹੁੰਦਾ। ਗੱਲ ਸਹੀ ਆ, ਪਰ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਐਸਾ ਕਿਹੜਾ ਕਲਾਕਾਰ ਆ ਜਿਹਨੂੰ ਆਪਾਂ ਇਹ ਗੱਲ ਕਹੀਏ ਵੀ ਯੂਥ ਦੀ ਨਬਜ਼ ਟੋਹ ਲੇ? ਤੇ ਪੰਜਾਬ ਦਾ ਯੂਥ ਆ ਜਿਹੜਾ, ਕਿਹੜਾ ਕਲਾਕਾਰ ਆ ਜਿਹਦੇ ਮਗਰ ਲੱਗ ਸਕੇ? ਗੱਲ ਹੁਣ ਇੱਥੇ ਆ ਕੇ ਮੁੱਕਦੀ ਆ, ਕਿਉਂਕਿ ਸਾਡੇ ਪੰਜਾਬ ਦੇ ਯੂਥ ਤੇ ਬਾਕੀ ਸੂਬਿਆਂ ਦੇ ਯੂਥ ਦੇ ਸੁਭਾਅ ਦੇ ਵਿੱਚ ਵੀ ਅੰਤਰ ਆ। ਅਸੀਂ ਅਗਰੈਸਿਵ ਵੀ ਆ, ਅਸੀਂ ਅਣਖੀ ਵੀ ਆ, ਅਸੀਂ ਮਸਖਰੇ ਵੀ ਆ, ਅਸੀਂ ਲਾਹਨਤ ਵੀ ਪਾਉਂਦੇ ਆ, ਅਸੀਂ ਗਾਲ ਵੀ ਕੱਢਦੇ ਆ, ਸਾਡੇ ਵਿੱਚ ਸਾਰੇ ਰੰਗ ਆ, ਜਦ ਕਿ ਬਾਕੀ ਥਾਵਾਂ ਦੇ ਉੱਤੇ ਸ਼ਾਇਦ ਇਵੇਂ ਘੱਟ ਹੋਵੇ। ਸੋ ਕਹਿਣ ਦਾ ਭਾਵ ਇਹ ਜੀ ਕਿ ਅੱਜ ਪੰਜਾਬੀ ਸਿਨੇਮਾ ਜਿਹੜਾ, ਉਹਨੂੰ ਅਮਰਿੰਦਰ ਗਿੱਲ ਵਰਗੇ ਸੰਜੀਦਾ ਕਲਾਕਾਰਾਂ ਦੀ ਲੋੜ ਆ, ਉਹਨੂੰ ਨਵੇਂ ਤਜਰਬੇ ਕਰਨ ਵਾਲੇ ਲੋਕਾਂ ਦੀ ਲੋੜ ਆ। ਹਾਲਾਂਕਿ ਅਮਰਿੰਦਰ ਗਿੱਲ ਦੀਆਂ ਵੀ ਸਾਰੀਆਂ ਫਿਲਮਾਂ ਨਹੀਂ ਚੱਲੀਆਂ, ਛੱਲਾ ਮੁੜ ਕੇ ਨਹੀਂ ਆਇਆ ਫਿਲਮ ਬਿਲਕੁਲ ਨਹੀਂ ਚੱਲੀ, ਹੋਰ ਬੜੀਆਂ ਜਿਹੜੀਆਂ ਨਹੀਂ ਚੱਲਦੀਆਂ। ਕਦੇ ਵੀ ਤੁਹਾਡਾ ਕੀਤਾ ਹੋਇਆ ਤਜਰਬਾ, ਹਰ ਤਜਰਬਾ ਸਫਲ ਹੋਵੇ ਇਹ ਜ਼ਰੂਰੀ ਨਹੀਂ, ਪਰ ਗੱਲ ਕੁੱਲ ਮਿਲਾ ਕੇ ਦੇਖੋ ਜੀ, ਅੱਜ ਪੰਜਾਬੀ ਸਿਨੇਮਾ ਖੜਾ ਕਿੱਥੇ ਜੇ ਆ। ਜੇ ਇੰਗਲੈਂਡ 'ਚ ਫਿਲਮਾਂ ਬਣਨ ਲੱਗੀਆਂ ਸੀ, ਇੰਗਲੈਂਡ 'ਚ ਹੀ ਬਣੀ ਗਈਆਂ, ਕਿਉਂਕਿ ਉੱਥੋਂ ਸਬਸਿਡੀ ਮਿਲਦੀ ਸੀ। ਜੇ ਕਿਤੇ ਪੁਰਾਣੇ ਘਰਾਂ ਵਾਲੀਆਂ ਬਣਨ ਲੱਗੀਆਂ, ਉਹੋ ਜਿਹੀਆਂ ਹੀ ਬਣੀ ਗਈਆਂ। ਜਿਵੇਂ ਲਾਂਭਾ ਲਾਹੁਣਾ ਹੁੰਦਾ ਨਾ, ਵੀ ਜਿਵੇਂ ਸੁੱਖਿਆ ਹੁੰਦਾ ਵੀ ਮੈਂ ਆਪਦੇ ਬਾਇਓਡਾਟਾ ਦੇ ਵਿੱਚ ਆਹ ਗੱਲ ਸ਼ਾਮਲ ਕਰਨੀ ਹੈ ਵੀ ਭਾਈ ਇੱਕ ਅਸੀਂ ਆਹ ਵੀ ਫਿਲਮ ਬਣਾਈ, ਇੱਕ ਆਹ ਵੀ ਬਣਾਈ, ਇੱਕ ਆਹ ਵੀ, ਇੱਕ ਆਹ ਵੀ ਬਣਾਈ। ਇਹ ਚਾਹੀਦਾ ਜੀ ਕਿ ਇਸ ਵੇਲੇ ਤਿੰਨ ਸਾਲਾਂ ਬਾਅਦ, ਚਾਰ ਸਾਲਾਂ ਬਾਅਦ ਭਾਵੇਂ ਫਿਲਮ ਆ ਜੇ, ਪਰ ਮੂੰਹੋਂ ਬੋਲੇ ਉਹ ਫਿਲਮ ਆ ਜਿਹੜੀ ਉਹ ਆਸਕਰ ਤੱਕ ਜਾਵੇ। ਸਾਡੇ ਪੰਜਾਬੀ ਸਿਨੇਮੇ ਦੇ ਵਿੱਚ ਇਹ ਕੁਝ ਹੈ ਨਹੀਂਗਾ। ਸਾਡਾ ਪੰਜਾਬੀ ਸਿਨੇਮਾ ਖੇਤਰੀ ਆ। ਅਸੀਂ ਵਡਿਆਈ ਕਰਦੇ ਗੱਲ ਕਹਿੰਦੇ ਵੀ ਕੋਕੇ ਜੱਟ ਤੇ ਅਸੀਂ ਬੰਬੇ ਹਿਲਾਤਾ, ਬਿਲਕੁਲ ਠੀਕ ਆ, ਬੰਬੇ ਵਾਲੇ ਤਾਂ ਆਪ ਹਿੱਲੇ ਪਏ, ਉਹਨਾਂ ਦੀ ਨਹੀਂ ਚੱਲਦੀ ਇਸ ਵੇਲੇ। ਸੋਚਣ ਵਿਚਾਰਨ ਦੀ ਗੱਲ ਹੈ ਵੀ ਜੇਕਰ ਅੱਜ ਆਮਿਰ ਖਾਨ ਵਰਗਾ ਬੰਦਾ ਸਿਤਾਰੇ ਜ਼ਮੀਨ ਪਰ ਫਿਲਮ ਬਣਾਉਂਦਾ, ਜਿਹਨੂੰ ਆਪਾਂ ਕਮਰਸ਼ੀਅਲ ਵੈਲਿਊ ਨਾ ਦੇਖੀਏ, ਪਰ ਫਿਰ ਵੀ ਉਹ ਫਿਲਮ ਢਾਈ ਸੌ ਕਰੋੜ ਰੁਪਈਏ ਦੇ ਉੱਤੇ ਆ ਕੇ ਖੜ ਗਈ, ਤੇ ਉਸ ਤੋਂ ਬਾਅਦ ਉਸ ਬੰਦੇ ਨੇ ਯੂਟਿਊਬ ਦੇ ਉੱਤੇ ਫਿਲਮ ਰਿਲੀਜ਼ ਕੀਤੀ, ਤੇ ਯੂਟਿਊਬ ਦੇ ਉੱਤੇ ਮੁਫਤ ਦੇ ਵਿੱਚ ਨਹੀਂ ਰਿਲੀਜ਼ ਕੀਤੀ। ਉਹਨੇ ਕਿਹਾ ਜੀ ਕਿ ਸੌ ਰੁਪਈਏ ਦੀ ਤੁਸੀਂ ਇਜਾਜ਼ਤ ਅਸੀਂ ਦੇਵਾਂਗੇ ਵੀ ਵਨ ਟਾਈਮ ਇੱਕ ਵਾਰ ਤੁਸੀਂ ਆਪਦੇ ਟੱਬਰ ਦੇ ਚਾਰਾਂ ਜੀਆਂ ਨਾਲ, ਛੇਆਂ ਜੀਆਂ ਨਾਲ ਬੈਠ ਕੇ ਵੇਖ ਲਓ, ਇੱਕ ਵਾਰ ਵੇਖਣ ਦਾ ਸੌ ਰੁਪਈਆ। ਉਹਨੂੰ ਪੱਤਰਕਾਰ ਨੇ ਸਵਾਲ ਕੀਤਾ ਵੀ ਜੇ ਤੁਸੀਂ ਕਿਸੇ ਓ ਟੀ ਟੀ ਪਲੇਟਫਾਰਮ ਦੇ ਉੱਤੇ ਰਿਲੀਜ਼ ਕਰਦੇ, ਤੁਹਾਨੂੰ ਡੇਢ ਦੋ ਸੌ ਕਰੋੜ ਰੁਪਈਆ ਤਾਂ ਉੱਧਰੋਂ ਆ ਜਾਣਾ ਸੀ। ਉਹ ਕਹਿੰਦਾ ਜੀ ਮੈਨੂੰ ਡੇਢ ਦੋ ਸੌ ਕਰੋੜ ਚਾਹੀਦਾ ਹੀ ਨਹੀਂ। ਉਹ ਕਹਿੰਦਾ ਜੀ ਮੈਨੂੰ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਚਾਹੀਦੀ ਆ। ਮੈਂ ਚਾਹੁੰਦਾ ਜੀ ਵੀ ਜੇਕਰ ਕਿਸੇ ਟੱਬਰ ਦੇ ਛੇ ਮੈਂਬਰ ਆ ਤੇ ਸੌ ਰੁਪਈਏ ਦੇ ਵਿੱਚ ਛੇ ਹੀ ਮੇਰੀ ਫਿਲਮ ਵੇਖ ਗਏ, ਉਹਨਾਂ ਨੂੰ ਕਹਿੰਦਾ ਜੀ ਵੀਹ ਰੁਪਈਏ ਦੀ ਫਿਲਮ ਵੀ ਨਹੀਂ ਪਈ, ਪਰ ਉਹ ਵੀਹ ਰੁਪਈਏ ਦੀ ਫਿਲਮ ਦੇਖਣ ਵਾਲੇ ਇਹ ਗੱਲ ਕਹਿਣ ਵੀ ਯਾਰ ਫਿਲਮ ਬਹੁਤ ਸੋਹਣੀ ਆ ਜਾਂ ਫਿਲਮ ਬਹੁਤ ਮਾੜੀ ਆ, ਪਹੁੰਚ ਕਰਨੀ ਆਪਾਂ ਉਹਨਾਂ ਤੱਕ, ਇਕੱਲੇ ਪੈਸੇ ਨਹੀਂ ਕਮਾਉਣੇ। ਪੰਜਾਬੀ ਸਿਨੇਮੇ ਦੇ ਵਿੱਚ ਇਹ ਗੱਲ ਸੋਚਣ ਵਾਲੇ ਕਿੰਨੇ ਕੁ? ਪੰਜਾਬੀ ਸਿਨੇਮੇ ਦੇ ਵਿੱਚ ਡੈਡੀਕੇਸ਼ਨ ਦੀ ਕਮੀ ਆ। ਨਵੀਆਂ ਕਹਾਣੀਆਂ ਦੇ ਉੱਤੇ ਤਜਰਬਾ ਪ੍ਰੋਡਿਊਸਰ, ਡਾਇਰੈਕਟਰ, ਕਲਾਕਾਰ ਵੀ ਨਹੀਂ ਕਰਕੇ ਰਾਜ਼ੀ, ਤੇ ਨਵਾਂ ਤਜਰਬਾ ਕਰਨ ਵਾਲਿਆਂ ਨੂੰ ਲੋਕ ਪੈਂਦੀ ਸੱਟੇ ਪਸੰਦ ਕਰ ਲੈਣ, ਇਸ ਗੱਲ ਦਾ ਵੀ ਕੋਈ ਭਰੋਸਾ ਨਹੀਂ ਆ। ਸੋ ਸਾਡੇ ਕੋਲੇ ਬਹੁਤ ਸਾਰੀਆਂ ਚੰਗੀਆਂ ਫਿਲਮਾਂ ਦੀਆਂ ਉਦਾਹਰਨਾਂ ਵੀ ਆ, ਪਰ ਬੇਕਾਰ ਫਿਲਮਾਂ ਜਿਹੜੀਆਂ ਉਹਨਾਂ ਦੀ ਵਟਤ ਦੀਆਂ ਉਦਾਹਰਨਾਂ ਵੀ ਆ ਵੀ ਚੰਗੀ ਫਿਲਮ ਡੁੱਬ ਗਈ ਤੇ ਵੱਡੀ ਗੱਲ ਇਹ ਆ ਵੀ ਜਿਹੜਾ ਪੰਜਾਬੀ ਫਿਲਮ ਦੇ ਵਿੱਚ ਚੰਗੀ ਫਿਲਮ ਹੁੰਦੀ ਉਹਦਾ ਪ੍ਰਚਾਰ ਨਹੀਂ ਕਰਨਾ ਆਉਂਦਾ, ਜਿਹਦਾ ਪ੍ਰਚਾਰ ਬੇਲੋੜਾ ਹੋਈ ਜਾਂਦਾ ਉਹਦੇ ਚ ਵੈਸੇ ਫਿਲਮ ਦੇ ਵਿੱਚ ਕੁਝ ਨਹੀਂ ਹੁੰਦਾ। ਤੇ ਢਾਈ ਘੰਟੇ ਦੀ ਫਿਲਮ ਦੇ ਵਿੱਚੋਂ ਢਾਈ ਮਿੰਟ ਦਾ ਟ੍ਰੇਲਰ ਕੱਢ ਕੇ ਸੋਹਣਾ ਜਾ, ਕਿਉਂਕਿ ਉਹਦੇ ਵਿੱਚ ਹੁੰਦਾ ਹੀ ਢਾਈ ਕੁ ਮਿੰਟ ਦਾ ਮਸਾਲਾ ਸਾਰਾ ਤੋਂ ਸੋਹਣਾ, ਉਹ ਆਪਾਂ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਨਾ ਕਰਿਆ ਕਰੀਏ। ਪੰਜਾਬੀ ਸਿਨੇਮਾ ਜਿਉਂਦਾ ਰਹਿਣਾ ਚਾਹੀਦਾ। ਇਹ ਪੰਜਾਬੀ ਸਿਨੇਮਾ ਸਾਡੇ ਹਾਸਰਸ ਕਲਾਕਾਰਾਂ ਦੇ ਸਿਰ ਤੇ, ਸਾਡੇ ਖਲਨਾਇਕਾਂ, ਸਾਡੇ ਨਾਇਕਾਂ, ਸਾਡੀਆਂ ਹੀਰੋਇਨਾਂ, ਸਾਡੇ ਵੱਖ-ਵੱਖ ਕਲਾਕਾਰਾਂ ਦੇ ਸਿਰ ਦੇ ਉੱਤੇ ਖੜਾ, ਪ੍ਰੋਡਿਊਸਰਾਂ ਦੇ ਸਿਰ ਤੇ ਖੜਾ, ਇਹ ਜੀ ਇਸ ਵੇਲੇ ਲੇਖਕਾਂ ਦੇ ਸਿਰ ਤੇ ਖੜਾ, ਇਹ ਕੈਮਰਾਮੈਨਾਂ ਦੇ ਸਿਰ ਤੇ ਖੜਾ। ਜਦੋਂ ਇੱਕ ਫਿਲਮ ਬਣਦੀ ਹੈ ਨਾ, ਸੌ ਤੋਂ ਲੈ ਕੇ ਦੋ ਸੌ ਪਰਿਵਾਰ ਪਲਦਾ, ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੁੰਦਾ। ਸਾਨੂੰ ਤਾਂ ਸਿਨੇਮੇ ਦੇ ਵਿੱਚ ਸਿਰਫ ਪਰਦੇ ਦੇ ਉੱਤੇ ਜਿਹੜੇ ਬੰਦੇ ਦਿਸਦੇ ਆ ਉਹਨਾਂ ਦੇ ਬਾਰੇ ਜਾਣਕਾਰੀ ਹੁੰਦੀ ਆ। ਪਰ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਵੱਖਰਤਾ ਹੋਵੇ, ਪੰਜਾਬੀ ਸਿਨੇਮਾ ਕਮਾਲ ਕਰੇ। ਮੈਂ ਫਿਰ ਇਸ ਗੱਲ ਦੀ ਬੇਨਤੀ ਕਰਦਾ, ਚੰਗੀ ਫਿਲਮ ਨੇ ਆਪਦਾ ਰੌਲਾ ਪਵਾ ਲੈਣਾ। ਮੈਨੂੰ ਆਸ ਆ ਵੀ ਸ਼ਾਇਦ ਰਾਵੀ ਦੇ ਕੰਢੇ ਫਿਲਮ 'ਚ ਕੁਝ ਹੋਵੇ। ਪ੍ਰਿੰਸ ਕਮਲਜੀਤ ਕਿਉਂਕਿ ਮੰਨਿਆ ਪਰਮੰਨਿਆ ਕਲਾਕਾਰ ਆ, ਮੈਂ ਇਹਨੂੰ ਉਦੋਂ ਤੋਂ ਜਾਣਦਾ ਜਦੋਂ ਕਿ ਕੋਟਕਪੂਰੇ ਦੇ ਵਿੱਚ ਉਹਦੀ ਗਾਰਮੈਂਟਸ ਸ਼ੋਪ ਹੁੰਦੀ ਸੀ, ਵਾਰਨਿੰਗ ਵਾਲਾ ਪੰਮਾ। ਉਹਦੀ ਫਿਲਮ ਜਿਹੜੀ ਆ ਪੰਜਾਬੀ ਆ ਗਏ ਓਏ, ਇਹ ਸ਼ਾਇਦ ਬਹੁਤ ਸੋਹਣੀ ਚੱਲੇ। ਹੋਰ ਫਿਲਮਾਂ ਜਿਹੜੀ ਮਿਹਰ ਆ ਰਹੀ ਆ ਰਾਜ ਕੁੰਦਰੇ ਵਾਲੀ, ਸ਼ਾਇਦ ਉਹ ਵੀ ਚੱਲੇ। ਜਿਹੜੀਆਂ ਆਉਣੀਆਂ ਉਹਨਾਂ ਦੇ ਬਾਰੇ ਆਪਾਂ ਕੋਈ ਨਾ ਪੱਕੀ ਗੱਲ ਨਹੀਂ ਕਰ ਸਕਦੇ, ਪਰ ਜਿਹੜੀਆਂ ਆ ਚੁੱਕੀਆਂ ਉਹਨਾਂ ਦੇ ਵਿੱਚੋਂ ਕਿੰਨੀਆਂ ਕੁ ਚੱਲੀਆਂ ਤੇ ਉਹ ਕਿੱਥੇ ਜੇ ਖੜ ਗਈਆਂ ਤੇ ਕਿਉਂ ਖੜ ਗਈਆਂ, ਇਹਦੇ ਬਾਰੇ ਸੋਚੀਏ। ਸੋ ਚੰਗੇ ਸਿਨੇਮੇ ਨੂੰ, ਚੰਗੇ ਗੀਤਾਂ ਨੂੰ, ਚੰਗੇ ਥੀਏਟਰ ਨੂੰ ਪਿਆਰ ਕਰਿਆ ਕਰੋ, ਚਾਰ ਰੁਪਈਏ ਵੀ ਖਰਚ ਕਰ ਲਿਆ ਕਰੋ। ਕੱਲੇ ਨੁਕਸ ਕੱਢਣ ਦੇ ਨਾਲ ਕੁਝ ਨਹੀਂ ਬਣਦਾਗਾ। ਐਵੇਂ ਨਹੀਂ ਵੀ ਭਾਈ ਉਹਨੂੰ ਗਾਲ ਕੱਢਤੀ, ਮੇਰਾ ਯੋਗਦਾਨ ਹੀ ਆਹ, ਉਹ ਐਂ ਲੱਗਦਾ ਹੈ ਤਾਂ ਐਵੇਂ ਹੀ ਹੈ, ਫਲਾਂ ਹੈ। ਆਪਾਂ ਕੋਈ ਸਿਰਫ ਲਾਂਭੇ ਦੇਣ ਵਾਸਤੇ ਥੋੜੀ ਜੰਮੇ ਆ, ਸਾਡੇ ਹੋਰ ਵੀ ਕਈ ਮਕਸਦ ਜ਼ਿੰਦਗੀ ਦੇ ਹੋਣੇ ਚਾਹੀਦੇ ਆ। ਸੋ ਚੰਗਾ ਸਿਨੇਮਾ ਜ਼ਿੰਦਾਬਾਦ ਰਵੇ, ਪੰਜਾਬੀ ਫਿਲਮਾਂ ਵੱਧ ਤੋਂ ਵੱਧ ਆਉਣ। ਤੇ Amrinder Gill ਤੇ ਦਿਲਜੀਤ ਦੀਆਂ ਫਿਲਮਾਂ ਇੱਥੇ ਬੈਨ ਹੋਣ ਦੇ ਬਾਵਜੂਦ ਬਾਹਰਲੇ ਮੁਲਕਾਂ ਦੇ ਵਿੱਚ ਕਿਵੇਂ ਵਟਤ ਕਰ ਗਈਆਂ, ਤੇ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਦੋ ਕਲਾਕਾਰਾਂ ਦੇ ਮੇਲ ਦੇ ਉੱਤੇ, ਦੋ ਦੇਸ਼ਾਂ ਦੇ ਕਲਾਕਾਰਾਂ ਦੇ ਮੇਲ ਦੇ ਉੱਤੇ ਸਾਡੇ ਵਿੱਚੋਂ ਕੁਝ ਕੁ ਲੋਕ ਇਤਰਾਜ਼ ਕਰਦੇ ਆ, ਇਹਦੇ ਬਾਰੇ ਵੀ ਸੋਚੀਏ। ਨਾਸਰ ਚਨੌਟੀ ਦੇ ਵੱਲੋਂ ਪਿਛਲੇ ਦਿਨੀ ਇਹ ਗੱਲ ਕਹੀ ਗਈ, ਉਹ ਕਹਿੰਦੇ ਜੀ ਮੈਂ ਧੰਨਵਾਦੀ ਹਾਂ ਕਿ ਦੋਵਾਂ ਦੇਸ਼ਾਂ ਦਾ ਸਿਨੇਮਾ ਕੰਮ ਕਰਦਾ। ਤੇ ਜਿਹੜੇ ਲੋਕ ਇਹਦੀ ਵਿਰੋਧਤਾ ਕਰਦੇ ਆ ਉਹ ਕਹਿੰਦੇ ਜੀ ਭਾਵੇਂ ਸਾਡੇ ਵਾਲੇ ਪਾਸੇ ਹੋਣ ਤੇ ਭਾਵੇਂ ਇਧਰਲੇ ਪਾਸੇ ਹੋਣ, ਚੜ੍ਹਦੇ ਵਾਲੇ ਪਾਸੇ, ਉਹ ਕਹਿੰਦੇ ਜੀ ਮਾੜੀ ਗੱਲ ਆ, ਤੁਸੀਂ ਤੋਲ ਕੇ ਬੋਲ ਮੂੰਹ ਦੇ ਵਿੱਚੋਂ ਕੱਢੋ, ਵਿੱਥਾਂ ਨੂੰ ਘਟਾਈਏ ਨਾ ਕਿ ਵਧਾਈਏ।